ਤੇ ਇੱਥੇ ਅਸੀਂ ਬੈਠੇ, ਮੇਰੇ ਕਸਟਮਰ ਨੇ ਮੇਰੇ ਪਿੰਡ ਤੋਂ ਅੰਗਰੇਜ਼ ਸਿੰਘ ਵੀਰ ਜੀ, ਰਾਗੀ ਸਿੰਘ ਨੇ, ਉਹਨਾਂ ਦੀ ਬੇਟੀ ਦਾ ਵਿਆਹ ਸੀ ਤੇ ਉਹਨਾਂ ਨੇ ਸਮਾਨ ਸਮੂਨ ਲੈ ਕੇ ਆਏ ਸੀ, ਤਕਰੀਬਨ ਸਾਢੇ ਕੁ ਛੇ ਤੋਲੇ ਸਮਾਨ ਸੀ। ਇੱਥੇ ਵਿਆਹ ਦੋ ਜਣੇ ਆਏ ਲਟੇਰੇ, ਮੂੰਹ ਲਪੇਟੇ ਸੀ ਉਹਨਾਂ ਨੇ ਤੇ ਆਉਂਦਿਆਂ ਨਾਂ ਲਿਆ ਉਹਨਾਂ ਵੀ ਜੀਵਨ ਫੌਜੀ ਨੂੰ ਜਾਣਦੇ? ਮੈਂ ਕਿਹਾ ਨਹੀਂ ਜੀ, ਮੈਂ ਨਹੀਂ ਜਾਣਦਾ। ਆਂਦਾ ਜੀਵਨ ਅਸੀਂ ਇੰਨੇ ਥਾਣੇ ਡਾਕਤੇ ਆ, ਤੁਹਾਨੂੰ ਜਾਣਦੇ ਨਹੀਂ। ਸਮਾਨ ਜਿਹੜਾ ਇੱਥੇ ਪਿਆ ਸੀ ਕਾਊਂਟਰ ਦੇ ਉੱਤੇ ਸ਼ੀਸ਼ੇ ਤੇ, ਉਹ ਚੁੱਕ ਕੇ ਜੇਬ 'ਚ ਪਾ ਲਿਆ। ਸਾਨੂੰ ਤਿੰਨ ਜਣਿਆਂ ਨੂੰ ਉਹਨਾਂ ਨੇ ਮੁੜ ਕੇ ਅੰਦਰ ਬੰਦ ਕਰਤਾ। ਅੰਦਰ ਬੰਦ ਕਰਨ ਤੋਂ ਬਾਅਦ ਬਾਅਦ 'ਚ ਮੇਰੀ ਪੇਟੀ ਫੋਲਾ ਫਲਾਈ ਕਰਕੇ ਫਿਰ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਕੋਲ ਸਾਰੀ ਪੇਟੀ ਖੁਲਾਈ ਆ, ਉਤਲਾ ਬੰਨਾ ਖੁਲਾਇਆ, ਥੱਲਾ ਵੀ ਖੁਲਾਇਆ। ਮੈਂ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਬਣਿਆ ਸਮਾਨ ਨਹੀਂ ਹੁੰਦਾ ਤੇ ਸਾਰਾ ਕੁਝ ਉਹਨਾਂ ਨੇ ਜਿੰਨ ਜੋ ਵੀ ਕੋਈ ਚਾਂਦੀ ਸੀ ਤਕਰੀਬਨ ਛੇ ਕਿੱਲੋ ਤੇ ਸਾਢੇ ਪੰਜ ਛੇ ਤੋਲੇ ਦੇ ਲਾਗੇ ਜਾ ਕੇ ਮੇਰਾ ਆਪਣਾ ਸਮਾਨ ਜਿਹੜਾ ਪਿਆ ਸੀ, ਕੁਝ ਗਾਹਕ ਗਾਹਕਾਂ ਦਾ ਗੈ- ਦੇਣ ਵਾਲਾ ਹੈ ਜਿਹੜਾ, ਉਹਦੇ ਕਰਕੇ ਮੈਂ ਜਿਹੜਾ ਜਿਹੜਾ ਦੇਣਾ ਸੀ ਉਹ ਉਹ ਲੈ ਗਏ ਨੇ। ਤੇ ਕੋਈ ਸਾਢੇ ਕੁ ਛੇ ਤੋਲੇ ਵੀਰ ਦਾ ਤੇ ਸਾਢੇ ਕੁ ਛੇ ਤੋਲੇ ਲਾਗੇ ਜਾ ਕੇ ਮੇਰਾ ਲੈ ਗਏ, ਛੇ ਕਿੱਲੋ ਚਾਂਦੀ ਤੇ ਪੰਜਾਹ ਹਜ਼ਾਰ ਰੁਪਇਆ ਨਗਦ ਕੈਸ਼ ਸੀ ਮੇਰੇ, ਉਹ ਲੈ ਗਏ ਜੀ।
ਹਥਿਆਰ ਸ਼ੁਰੂ ਵਿਖਾਇਆ ਉਹਨੂੰ?
ਹਾਂਜੀ, ਰਿਵਾਲਵਰ ਵਿਖਾਇਆ ਜੀ, ਤਾਂ ਹੀ ਤੁਹਾਨੂੰ ਉਹਨਾਂ ਅੰਦਰ ਬੰਦ ਕੀਤਾ।
ਪਹਿਲਾਂ ਕਦੀ ਕੋਈ ਧਮਕੀ ਵਗੈਰਾ ਆਈ ਹੈ?
ਨਹੀਂ, ਇਹੋ ਜਿਹਾ ਕੁਝ ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਪ੍ਰਸ਼ਾਸਨ ਕੋਲ ਕਰਦੇ ਆ ਜੀ ਵੀ ਸਾਡਾ ਜੋ ਨਿਆਂ ਹੈ ਉਹ ਦਵਾਇਆ ਜਾਵੇ। ਵੀਰ ਦਾ ਵੀ ਸਮਾਨ ਹੈ ਤੇ ਮੇਰੇ ਕਸਟਮਰ ਹੀ, ਇਹਨਾਂ ਦੀ ਬੇਟੀ ਦਾ ਵਿਆਹ ਹੈ, ਉਹ ਵੀ ਦਵਾਇਆ ਜਾਵੇ ਤੇ ਇਹੋ ਜਿਹੇ ਆਨਸਰਾਂ ਨੂੰ ਨੱਥ ਪਾਈ ਜਾਵੇ ਵੀ ਕੋਈ ਕਮ ਸੇ ਕਮ ਸੇਫ ਹੋਵੇ ਦੁਕਾਨ ਤੇ ਕਰ ਲੇ। ਦੱਸੋ ਜੀ, ਅਹ, ਕਿੱਦਾਂ ਕੋਈ ਰੋਟੀ ਖਾ ਰੋਟੀ ਖਾ ਅਸੀਂ ਆਪਣੀ ਮਿਹਨਤ ਕਰਨੇ ਆ ਜੀ।
ਕੋਈ ਸ਼ੱਕ ਹੈ ਕਿਸੇ ਦੇ?
ਨਹੀਂ, ਕਿਸੇ ਤੇ ਸ਼ੱਕ ਨਹੀਂ ਜੀ।